Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਆਪਾਂ guru tegh bahadar Sahib ਜੀ ਦੀ ਬਾਣੀ ਦੀ ਗੱਲ ਕਰਾਂਗੇ, ਖਾਸ ਤੌਰ ਤੇ ਆਖਰੀ ਪੰਜ ਸ਼ਲੋਕ, ਸ਼ਲੋਕ ਨੰਬਰ ਤਰਵੰਜਾ ਤੋਂ ਸਤਵੰਜਾ ਤੱਕ। ਇਹਨਾਂ ਤੇ ਧਿਆਨ ਦੇਵਾਂਗੇ। ਮਕਸਦ ਹੈ ਇਹਨਾਂ ਦੇ ਡੂੰਘੇ ਅਰਥਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨਾ।
ਹਾਂਜੀ, ਬਿਲਕੁਲ। ਇਹ ਸ਼ਲੋਕ ਨਾ ਜੀਵਨ ਦੇ ਅਖੀਰਲੇ ਪਲਾਂ ਤੇ ਪਰਮਾਤਮਾ ਤੇ ਭਰੋਸਾ ਰੱਖਣ ਦੀ ਜਿਹੜੀ ਗੱਲ ਹੈ, ਉਹਨੂੰ ਬਹੁਤ ਖੂਬਸੂਰਤੀ ਨਾਲ ਉਜਾਗਰ ਕਰਦੇ ਨੇ। ਆਓ ਫਿਰ ਇਹਨਾਂ ਦੀ ਤਹਿ ਤੱਕ ਚੱਲਦੇ ਹਾਂ।
ਅੱਛਾ ਜੀ, ਤਾਂ ਪਹਿਲਾ ਸ਼ਲੋਕ ਹੈ ਨੰਬਰ ਤਰਵੰਜਾ। ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ। ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋਹੁ ਸਹਾਇ।
ਹੂੰ
ਇੱਥੇ ਬਲ ਛੁਟਕਿਓ, ਇਸ ਦਾ ਕੀ ਮਤਲਬ ਸਮਝੀਏ? ਸਿਰਫ ਸਰੀਰ ਦੀ ਤਾਕਤ ਜਾਂ ਕੁਝ ਹੋਰ ਵੀ?
ਦੇਖੋ ਜੀ, ਇਹ ਬਹੁਤ ਵਧੀਆ ਪੁਆਇੰਟ ਹੈ। ਬਲ ਇੱਥੇ ਸਿਰਫ ਜਿਸਮਾਨੀ ਤਾਕਤ ਨਹੀਂ, ਇਹ ਮਾਨਸਿਕ ਬਲ, ਆਤਮਿਕ ਸ਼ਕਤੀ, ਸਮਾਜਿਕ ਰੁਤਬਾ, ਸਭ ਕੁਝ ਸ਼ਾਮਿਲ ਕਰਦਾ ਹੈ।
ਹੂੰ
ਜਦੋਂ ਬੰਦਾ ਮਤਲਬ ਪਰਮਾਤਮਾ ਦੇ ਨਾਮ ਨਾਲੋਂ ਟੁੱਟ ਜਾਂਦਾ ਹੈ ਨਾ, ਤਾਂ ਹਰ ਤਰ੍ਹਾਂ ਦਾ ਬਲ ਖਤਮ ਹੋ ਜਾਂਦਾ ਹੈ। ਫਿਰ ਉਹ ਮਾਇਆ ਦੇ ਬੰਧਨਾਂ 'ਚ ਫਸਿਆ ਮਹਿਸੂਸ ਕਰਦਾ ਹੈ, ਕੋਈ ਰਾਹ ਨਹੀਂ ਦਿਸਦਾ।
ਹੂੰ
ਤੇ ਗੁਰੂ ਸਾਹਿਬ ਨੇ ਫੇਰ ਮਿਸਾਲ ਦਿੱਤੀ ਹੈ ਗੱਜ ਦੀ, ਹਾਥੀ ਦੀ।
ਹਾਂਜੀ।
ਜਿਵੇਂ ਮਗਰਮੱਛ ਨੇ ਫੜ ਲਿਆ ਸੀ ਤੇ ਪਰਮਾਤਮਾ ਨੇ ਆ ਕੇ ਬਾਂਹ ਫੜੀ। ਇਹ ਸਮਝੋ, ਜਦੋਂ ਬੰਦਾ ਪੂਰੀ ਤਰ੍ਹਾਂ ਬੇਵਸ ਹੋ ਜਾਂਦਾ ਹੈ, ਉਦੋਂ ਸਿਰਫ ਤੇ ਸਿਰਫ ਦੀ ਹੀ ਓਟ ਰਹਿ ਜਾਂਦੀ ਹੈ।
ਪੂਰਨ ਬੇਬਸੀ ਵਿੱਚ ਸਿਰਫ ਪਰਮਾਤਮਾ ਦਾ ਆਸਰਾ। ਪਰ ਫਿਰ ਅਗਲਾ ਹੀ ਸ਼ਲੋਕ ਨੰਬਰ ਚੁਰੰਜਾ, ਉਹ ਤਾਂ ਬਿਲਕੁਲ ਇੱਕਦਮ ਉਲਟ ਗੱਲ ਕਰ ਰਿਹਾ ਹੈ। ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ।
ਹੂੰ
ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਤੁਮ ਹੀ ਹੋਤ ਸਹਾਇ। ਇਹ ਕਿਵੇਂ? ਇੱਕ ਪਾਸੇ ਬਲ ਛੁੱਟ ਗਿਆ, ਦੂਜੇ ਪਾਸੇ ਵਾਪਸ ਆ ਗਿਆ।
ਹੂੰ ਜਦੋਂ ਨਾਮ ਭੁੱਲ ਜਾਂਦਾ ਹੈ, ਬੰਦਾ ਬੇਵਸ ਹੋ ਜਾਂਦਾ ਹੈ। ਤੇ ਫਿਰ ਅਗਲੇ ਹੀ ਪਲ ਦੱਸਿਆ ਕਿ ਜਦੋਂ ਉਹੀ ਨਾਮ ਮਨ 'ਚ ਵਸ ਜਾਂਦਾ ਹੈ, ਫਿਰ ਕੀ ਹੁੰਦਾ ਹੈ? ਜਦੋਂ ਪ੍ਰਭੂ ਦੀ ਕਿਰਪਾ ਹੁੰਦੀ ਹੈ, ਸਿਮਰਨ ਨਾਲ ਆਤਮਿਕ ਬਲ ਵਾਪਸ ਆਉਂਦਾ ਹੈ, ਤਾਂ ਮਾਇਆ ਦੇ ਬੰਧਨ ਉਹ ਆਪਣੇ ਆਪ ਖੁੱਲ ਜਾਂਦੇ ਨੇ। ਸਾਰੇ ਕੰਮ ਸਫਲ ਹੋਣ ਲੱਗ ਪੈਂਦੇ ਨੇ ਤੇ ਇਹ ਗੱਲ ਪੱਕੀ ਹੁੰਦੀ ਹੈ ਕਿ ਸਭ ਕੁਝ ਉਹਦੇ ਹੱਥ 'ਚ ਹੈ, ਪਰਮਾਤਮਾ ਦੀ। ਉਹੀ ਉਹ ਫਿਰ ਸਹਾਰਾ ਬਣਦਾ ਹੈ, ਮਦਦ ਕਰਦਾ ਹੈ।
ਹੂੰ ਮਤਲਬ ਆਤਮਿਕ ਬਲ ਆ ਗਿਆ ਨਾਮ ਨਾਲ। ਪਰ ਫਿਰ ਸ਼ਲੋਕ ਪਚਵੰਜਾ ਚ ਗੁਰੂ ਸਾਹਿਬ ਫਿਰ ਦੁਨਿਆਵੀ ਸੱਚਾਈ ਯਾਦ ਕਰਾਉਂਦੇ ਨੇ। ਸੰਗ ਸਖਾ ਸਭ ਤਜ ਗਏ, ਕੋਊ ਨਾ ਨਿਭਿਓ ਸਾਥ। ਕਹੋ ਨਾਨਕ ਇਹ ਬਿਪਤ ਮੇ, ਟੇਕ ਏਕ ਰਘੁਨਾਥ। ਇਹ ਤਾਂ ਸਿੱਧਾ ਜਿਹਾ ਦੱਸ ਰਹੇ ਨੇ ਕਿ ਦੁਨੀਆ ਦੇ ਸਹਾਰੇ ਕੱਚੇ ਨੇ।
ਬਿਲਕੁਲ ਜੀ। ਇਹ ਜੀਵਨ ਦੇ ਉਹਨਾਂ ਪਲਾਂ ਦੀ ਗੱਲ ਹੈ ਜਦੋਂ ਕੋਈ ਵੱਡੀ ਮੁਸੀਬਤ ਆਉਂਦੀ ਹੈ ਜਾਂ ਅੰਤ ਸਮਾਂ ਨੇੜੇ ਹੁੰਦਾ ਹੈ। ਉਦੋਂ ਅਕਸਰ ਦੇਖਿਆ ਜਾਂਦਾ ਹੈ ਕਿ ਸਾਰੇ ਸੰਗੀ ਸਾਥੀ ਉਹ ਪਿੱਛੇ ਹਟ ਜਾਂਦੇ ਨੇ, ਉਹ ਅੰਤ ਤੱਕ ਸਾਥ ਨਹੀਂ ਨਿਭਾਉਂਦਾ।
ਹਾਂਜੀ।
ਉਸ ਇਕਲਤਾ 'ਚ, ਉਸ ਬਿਪਤਾ ਵੇਲੇ ਗੁਰੂ ਸਾਹਿਬ ਫਿਰ ਭਰੋਸਾ ਦਿੰਦੇ ਨੇ ਕਿ ਇੱਕੋ ਹੀ ਇੱਕ ਆਸਰਾ, ਇੱਕੋ ਇੱਕ ਟੇਕ, ਉਹ ਪਰਮਾਤਮਾ ਰਘੁਨਾਥ ਹੀ ਹੈ। ਇਹ ਦੁਨਿਆਵੀ ਰਿਸ਼ਤਿਆਂ ਦੀ ਅਸਲੀਅਤ ਤੇ ਪ੍ਰਭੂ ਦੇ ਸਦੀਵੀ ਸਾਥ ਦੀ ਗੱਲ ਹੈ।
ਹੂੰ ਤੇ ਇਸ ਤੋਂ ਬਾਅਦ shlok ਛਪੰਨ ਆਂਦਾ ਹੈ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ।
ਹੂੰ ਇੱਥੇ ਤਾਂ ਸਵਾਲ ਪੁੱਛਿਆ ਗਿਆ ਇੱਕ ਤਰ੍ਹਾਂ ਨਾਲ, ਤੇ ਬਹੁਤ ਗਹਿਰਾ ਸਵਾਲ ਹੈ।
ਹਾਂਜੀ।
ਗੁਰੂ ਸਾਹਿਬ ਦੱਸਦੇ ਨੇ ਕਿ ਇਸ ਦੁਨੀਆ ਵਿੱਚ ਸਦੀਵੀ ਕੀ ਹੈ, ਹਮੇਸ਼ਾ ਰਹਿਣ ਵਾਲਾ ਕੀ ਹੈ? ਉਹ ਹੈ ਪ੍ਰਮਾਤਮਾ ਦਾ ਨਾਮ ਜਪਣ ਵਾਲੇ ਸੰਤ ਜਨ, ਸਾਧੂ ਤੇ ਆਪ ਗੁਰੂ ਪ੍ਰਮਾਤਮਾ। ਇਹ ਤਿੰਨ ਚੀਜ਼ਾਂ ਹਮੇਸ਼ਾ ਰਹਿਣਗੀਆਂ। ਪਰ ਫਿਰ ਉਹ ਪੁੱਛਦੇ ਨੇ ਕਿ ਇਸ ਨਾਸ਼ਵਾਨ ਜਗਤ ਵਿੱਚ ਸੱਚੀ ਮੁੱਚੀ ਕੌਣ ਹੈ ਜਿਸ ਨੇ ਇਸ ਗੁਰਮੰਤਰ ਨੂੰ, ਇਸ ਨਾਮ ਨੂੰ ਜਪਿਆ ਹੈ?
ਅੱਛਾ।
ਮਤਲਬ ਕਿਸ ਨੇ ਇਹ ਸਦੀਵੀ ਖਜ਼ਾਨਾ ਕਮਾਇਆ ਹੈ? ਇਹ ਸਾਨੂੰ ਆਪਣੇ ਅੰਦਰ ਝਾਤੀ ਮਾਰਨ ਲਈ ਕਹਿੰਦਾ ਹੈ।
ਬਿਲਕੁਲ। ਤੇ ਫਿਰ ਆਖਰੀ shlok ਨੰਬਰ ਸਤਵੰਜਾ ਇਹ ਸਾਰੇ ਵਿਚਾਰ ਨੂੰ ਇੱਕ ਤਰ੍ਹਾਂ ਨਾਲ ਸਿਖਰ ਤੇ ਪਹੁੰਚਾ ਦਿੰਦਾ ਹੈ। RAM ਨਾਮ ਉਰ ਮੈਂ ਗਹਿਓ, ਜਾ ਕੇ ਸਮ ਨਹੀਂ ਕੋਏ, ਜਿਹ ਸਿਮਰਤ ਸੰਕਟ ਮਿਟੇ, ਦਰਸ ਤੁਹਾਰੋ ਹੋਏ। ਇੱਥੇ ਨਾਮ ਜਪਣ ਦੇ ਫਲ ਦੱਸੇ ਗਏ ਨੇ।
ਹਾਂਜੀ, ਜਿਨ੍ਹਾਂ ਨੇ RAM ਨਾਮ ਨੂੰ, ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਪੱਕਾ ਕਰ ਲਿਆ, ਉਹਨਾਂ ਦੀ ਮਹਾਨਤਾ ਐਸੀ ਹੈ ਕਿ ਉਹਨਾਂ ਦੇ ਬਰਾਬਰ ਕੋਈ ਹੋ ਹੀ ਨਹੀਂ ਸਕਦਾ, ਕੋਈ ਤੁਲਨਾ ਹੀ ਨਹੀਂ।
ਕਿਉਂ?
ਕਿਉਂਕਿ ਇਸ ਨਾਮ ਨੂੰ ਸਿਮਰਿਆ ਸਾਰੇ ਦੁੱਖ, ਸਾਰੇ ਕਲੇਸ਼, ਸਾਰੇ ਸੰਕਟ ਉਹ ਮਿਟ ਜਾਂਦੇ ਨੇ।
ਹਾਂਜੀ।
ਤੇ ਸਭ ਤੋਂ ਵੱਡੀ ਪ੍ਰਾਪਤੀ ਕੀ ਹੁੰਦੀ ਹੈ? ਪ੍ਰਭੂ ਦਾ ਦਰਸ, ਯਾਨੀ ਉਸ ਦੇ ਗੁਣਾਂ ਦੀ ਸੋਝੀ, ਉਸ ਦੀ ਹੋਂਦ ਦਾ ਅਹਿਸਾਸ, ਉਸ ਦੀ ਆਤਮਕ ਸਮਝ ਪ੍ਰਾਪਤ ਹੁੰਦੀ ਹੈ। ਇਹ naam simran ਦੀ ਅਸਲ ਤਾਕਤ ਤੇ ਮਕਸਦ ਨੂੰ ਸਾਫ਼ ਕਰਦਾ ਹੈ।
ਤਾਂ ਜੇ ਆਪਾਂ ਇਹਨਾਂ ਪੰਜੇ ਸ਼ਲੋਕਾਂ ਨੂੰ ਇਕੱਠਾ ਕਰਕੇ ਦੇਖੀਏ, ਸਾਰ ਕੱਢੀਏ, ਤਾਂ ਗੱਲ ਬੜੀ ਸਪਸ਼ਟ ਹੈ ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਅਸਲ ਤਾਕਤ ਤੇ ਸ਼ਾਂਤੀ ਪ੍ਰਭੂ ਦੇ ਨਾਮ ਵਿੱਚ ਹੈ।
ਜੀ, ਮੁਸੀਬਤ ਵੇਲੇ ਉਹੀ ਸਹਾਰਾ ਹੈ ਤੇ ਅੰਤ ਨੂੰ ਮੁਕਤੀ ਵੀ ਉਸੇ ਰਾਹੀਂ ਮਿਲਣੀ ਹੈ।
ਦੁਨੀਆ ਦੇ ਬਲ, ਸੰਸਾਰਥ ਸਭ ਆਰਜ਼ੀ ਨੇ।
ਜੀ।
ਸਦੀਵੀ ਸਿਰਫ ਪਰਮਾਤਮਾ, ਉਸ ਦਾ ਨਾਮ ਤੇ ਉਸ ਨਾਲ ਜੁੜੇ guru ਤੇ ਸੰਤ ਹਨ।
ਜੀ।
ਤੇ ਇਹਨਾਂ ਸ਼ਲੋਕਾਂ ਤੇ ਜਦੋਂ ਆਪਾਂ ਵਿਚਾਰ ਕਰਦੇ ਹਾਂ ਤਾਂ ਇੱਕ ਗੱਲ ਹੋਰ ਸੋਚਣ ਵਾਲੀ ਸਾਹਮਣੇ ਆਂਦੀ ਹੈ ਕਿ ਸਦੀਆਂ ਪਹਿਲਾਂ ਦਿੱਤਾ ਗਿਆ ਇਹ ਮਹਾਨ ਸੰਦੇਸ਼ ਕਿ ਅਸਲ ਸ਼ਕਤੀ ਤੇ ਸ਼ਾਂਤੀ ਪ੍ਰਭੂ ਦੇ ਨਾਮ ਵਿੱਚ ਹੈ, ਅੱਜ ਦੇ ਜ਼ਮਾਨੇ ਦੀਆਂ ਜਿਹੜੀਆਂ ਚੁਣੌਤੀਆਂ ਨੇ, ਜਿਹੜੀਆਂ ਪਰੇਸ਼ਾਨੀਆਂ ਨੇ, ਉਹਨਾਂ ਦਾ ਸਾਹਮਣਾ ਕਰਨ ਵਿੱਚ ਕਿਵੇਂ ਸਾਡੀ ਮਦਦ ਕਰ ਸਕਦਾ ਹੈ?
ਇਹ ਬਹੁਤ ਡੂੰਘਾ ਵਿਚਾਰ ਹੈ ਜਿਸ ਦੇ ਉੱਤੇ ਸਾਡੇ ਸਰੋਤੇ ਹੋਰ ਸੋਚ ਸਕਦੇ ਨੇ।
ਇਸੇ ਵਿਚਾਰ ਨਾਲ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਲੋਕਾਂ ਦੇ ਵਿਚਾਰਾਂ ਦੀ ਲੜੀ ਇੱਥੇ ਹੀ ਸਮਾਪਤ ਕਰਦੇ ਹਾਂ। ਆਪ ਸਾਰਿਆਂ ਦਾ ਇਸ ਲੜੀ ਦੇ ਵਿਚਾਰਾਂ ਨੂੰ ਸੁਣਨ ਦਾ ਬਹੁਤ ਧੰਨਵਾਦ।
ਜੇ ਵਿਚਾਰਾਂ ਕਰਦਿਆਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਅਸੀਂ ਖਿਮਾ ਦੇ ਯਾਚਕ ਹਾਂ।
ਗੁਰੂ ਸਾਹਿਬ ਅੱਗੇ ਅਰਦਾਸ ਹੈ ਕਿ ਇਸੇ ਤਰ੍ਹਾਂ ਸਾਨੂੰ ਬਲ ਤੇ ਬੁੱਧੀ ਬਖਸ਼ਣ, ਜੇ ਅਸੀਂ ਗੁਰੂ ਦੇ ਬਚਨਾਂ ਦੀ ਵਿਚਾਰ ਆਪ ਜੀ ਦੇ ਸਾਹਮਣੇ ਪੇਸ਼ ਕਰ ਸਕੀਏ।
ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਆਪ ਜੀ ਦੇ ਸਾਹਮਣੇ ਪੇਸ਼ ਕਰਾਂਗੇ।
ਤਦ ਤੱਕ ਦੇ ਲਈ ਸਾਨੂੰ ਇਜਾਜ਼ਤ ਦਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।